ਟਾਇਰ ਇਹ ਨਾਲ ਦੇ ਨੇ ਚਾਰੇ ਇਹਦੇ।
ਠੀਕ ਹੈ ਜੀ।
ਲੋਕਲ ਨੰਬਰ ਟਰੈਕਟਰ ਹੈ, Talwandi Sabo, ਆਪਣੇ ਆਪ ਦੇ ਨਾਮ ਹੈ ਇਹ। ਇਹਦੀ ਖਾਸੀਅਤ ਇਹ ਹੈ ਵੀ ਸਾਰਾ ਓਰੀਜਨਲ ਹੈ A to Z, ਤੇ ਬਹੁਤ ਥੋੜਾ ਖੁੱਲਿਆ ਹੈਗਾ, ਕਿਤੋਂ ਕਿਤੋਂ ਜੇ ਖੁੱਲਿਆ ਮਾੜਾ ਮੋਟਾ।
ਠੀਕ ਹੈ ਜੀ। ਠੀਕ ਹੈ ਜੀ।
ਟਾਪ ਲਿੰਕ ਕਰੋ, ਡਰਾਈਵਰ ਵਗੈਰਾ, ਮੰਨ ਲਓ ਡੰਡਾ ਫੱਟੀ ਉਹ ਜੇ ਨਾ ਵੀ ਹੋਊਗੀ, ਆਪਾਂ ਨਾਲ ਦੀ ਨਾਲ ਦੇਵਾਂਗੇ।
ਹਾਂਜੀ ਹਾਂਜੀ ਠੀਕ ਹੈ। ਫਿਰ ਵੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਤੁਹਾਡਾ ਛੋਟਾ ਭਰਾ ਅੰਮ੍ਰਿਤਪਾਲ ਸਿੰਘ ਬੱਬੂ। ਆਪਾਂ ਖੜੇ ਹਾਂ ਜੀ Talwandi Sabo ਟਰੈਕਟਰ ਦੀ ਮੰਡੀ ਤੇ। ਬਾਈ ਆਪਣੇ ਨਾਲ ਆ, ਸਾਰੀ ਗੱਲਬਾਤ ਕਰਾਂਗੇ ਕਿੰਨੇ ਕੁ ਟਰੈਕਟਰ ਹੁੰਦੇ ਹੈਗੇ। ਵੀਡੀਓ 'ਚ ਬਣੇ ਰਹੋ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਮੋਬਾਈਲ ਨੰਬਰ ਕੀ ਹੈ ਬਾਈ ਜੀ ਆਪਣਾ?
ਆਪਣਾ ਨਾਮ ਬਾਈ ਦਿਲਪ੍ਰੀਤ ਸਿੰਘ ਸੇਖੋਂ ਹੈ।
ਠੀਕ ਹੈ ਜੀ।
ਮੋਬਾਈਲ ਨੰਬਰ ਆਪਣਾ ਸਤਾਨਵੇਂ ਅੱਠ ਸੌ ਦੋ ਬਵੰਜਾ ਨੌ ਅਠਵੰਜਾ ਚੁਰਾਨਵੇਂ ਛੇ ਬੱਤੀ ਚੌਂਹਠ ਦੋ ਉਨਤਾਲੀ।
ਠੀਕ ਹੈ ਜੀ। ਕਿੰਨੇ ਟਰੈਕਟਰ ਅਵੇਲੇਬਲ ਹੁੰਦੇ ਬਾਈ ਜੀ?
ਆਪਣੇ ਕੋਲ ਅੱਠ ਟਰੈਕਟਰ ਨੇ ਵੀਰੇ।
ਠੀਕ ਹੈ ਜੀ, ਅੱਠ ਟਰੈਕਟਰ ਨੇ। ਤੇ ਲੋਨ ਵਗੈਰਾ ਦੀ?
ਲੋਨ ਵਗੈਰਾ ਜਿੰਨਾ ਟਰੈਕਟਰਾਂ ਦੀ ਮੰਨ ਲਾ ਪਾਸਿੰਗ ਹੈਗੀ ਹੈ, ਉਹਨਾਂ ਤੇ ਹੋ ਜੂਗਾ ਲੋਨ, ਅਦਰਵਾਈਜ਼ ਜਿਹੜੇ ਨੀਵੇਂ ਮੰਨ ਲਾ ਉਹਨਾਂ ਤੇ ਨਹੀਂ ਹੁੰਦਾ।
ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ। ਤੇ ਟਰੈਕਟਰ ਕੱਟ ਵੀ ਲੈਂਦੇ ਬਾਈ ਜੀ ਜੇ ਕਹਿੰਦੇ?
ਹਾਂ ਹਾਂ ਬਿਲਕੁਲ ਬਾਈ ਬਿਲਕੁਲ, ਜਿਹੋ ਜਿਹਾ ਮਰਜ਼ੀ ਟਰੈਕਟਰ ਕਟਵਾ ਦੇਣਾ।
ਠੀਕ ਹੈ ਬਾਈ। ਠੀਕ ਹੈ ਬਾਈ। ਲਓ ਵੀ, ਪਹਿਲੇ ਟਰੈਕਟਰ ਬਾਰੇ ਗੱਲਬਾਤ ਕਰਾਂਗੇ। ਸੋਨਾਲੀਕਾ ਕਿੰਨੇ ਮਾਡਲ ਆ ਬਾਈ ਜੀ ਇਹ?
ਇਹ ਦੋ ਹਜ਼ਾਰ ਅੱਠ ਮਾਡਲ ਆ ਬਾਈ।
ਦੋ ਹਜ਼ਾਰ ਅੱਠ ਮਾਡਲ ਹੈਗਾ ਤੇ ਫਰੰਟ ਟਾਇਰ ਤਾਂ ਆਪ ਹੀ ਬੋਲਦੇ ਨੇ ਨਾ ਜੀ।
ਹਾਂ ਹਾਂ
ਫਰੰਟ ਟਾਇਰ ਬਾਈ ਜੀ ਜਮਾ ਨਵੇਂ ਨੇਗੇ ਤੇ ਸਿੰਪਲ ਸਟੀਅਰਿੰਗ ਚ ਆ ਗਿਆ।
ਹਾਂ, ਐਚ ਆਰ ਨੰਬਰ ਹੈ ਇਹ।
ਹਰਿਆਣਾ ਨੰਬਰ ਹੈਗਾ। ਠੀਕ ਹੈ ਬਾਈ ਜੀ। ਤੇ ਕੰਡੀਸ਼ਨ ਦਾ ਓਕੇ ਪਿਆ ਤੇ ਇੰਜਨ ਗੇਅਰ ਦਾ ਬਾਈ ਜੀ?
ਬਹੁਤ ਚੰਗਾ ਬਾਈ।
ਠੀਕ ਹੈ ਜੀ। ਤੇ ਬੈਕ ਟਾਇਰਾਂ ਦੀ ਗੱਲ ਕਰੀ, ਬੈਕ ਟਾਇਰ ਕਿੰਨੇ ਕੁ ਪੈਸੇ ਬਾਈ?
ਹੈਗੇ ਆ ਪੈਂਤੀ ਚਾਲੀ ਪੈਸੇ ਟਾਇਰ,
ਠੀਕ ਹੈ ਜੀ, ਪੈਂਤੀ ਚਾਲੀ ਪੈਸੇ ਹੈਗੇ ਪਰ ਪਲੱਸ ਹੀ ਨੇਗੇ ਤੇ।
ਕੰਪਨੀ ਦੇ ਟਾਇਰ ਨੇ।
ਠੀਕ ਹੈ ਜੀ। ਤੇ ਕੀ ਡਿਮਾਂਡ ਆ ਬਾਈ ਇਹਦੀ?
ਇਹ ਮੰਗਦੇ ਦੋ ਲੱਖ ਅਠਵੰਜਾ ਹਜ਼ਾਰ ਰੁਪਏ ਵੀਰੇ, ਆਪਾਂ ਦੋ ਲੱਖ ਚਾਲੀ ਹਜ਼ਾਰ ਦਾ ਟਰੈਕਟਰ ਦੇ ਦਾਂਗੇ।
ਠੀਕ ਹੈ ਜੀ। ਦੋ ਲੱਖ ਚਾਲੀ ਹਜ਼ਾਰ।
ਚਾਲੀ ਹਜ਼ਾਰ ਦਾ। ਹਾਂ
ਠੀਕ ਹੈ, ਮੰਨ ਕੇ ਅਠਾਰਾਂ ਉੱਨੀ ਹਜ਼ਾਰ ਰੁਪਏ ਛੂਟ ਹੋ, ਬਾਕੀ ਜੇ ਮੌਕੇ ਦਾ
ਹਾਂ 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 ਬਾਕੀ ਕੋਈ ਨਹੀਂ, ਮੌਕੇ ਤੇ ਕੋਈ ਗੱਲ ਨਹੀਂ ਵੀਰੇ।
ਮੌਕੇ ਤੇ ਮਾਨਤਾਨ ਹੋ ਜਾਊ, ਖਾਲੀ ਨਹੀਂ ਮੋੜਦੇ।
ਮੈਂ ਕਿਹਾ ਬੰਦਾ ਆਪਾਂ ਖਾਲੀ ਨਹੀਂ ਮੋੜਦੇ। ਨਾ ਨਾ ਹਾਂ,
ਠੀਕ ਹੈ ਬਾਈ ਜੀ। ਤੇ ਲੈ ਬਾਈ ਜੀ, ਅੱਗੇ ਆ ਗਿਆ ਮਹਿੰਦਰਾ ਛੇ ਸੌ ਪੰਜ ਤੇ ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਬਾਈ ਜੀ। ਤੇ ਕਿੰਨੇ ਮਾਡਲ ਆ ਬਾਈ ਜੀ?
ਇਹ ਸੋਲਾਂ ਵੀਰੇ,
ਠੀਕ ਹੈ ਜੀ, ਸੋਲਾਂ ਮਾਡਲ ਹੈਗਾ। ਤੇ ਟਾਇਰ ਟੱਪੇ ਦੀ ਗੱਲ ਕਰੀਏ ਬਾਈ ਜੀ?
ਟਾਇਰ ਇਹ ਨਾਲ ਦੇ ਨੇ ਚਾਰੇ ਇਹਦੇ।
ਠੀਕ ਹੈ ਜੀ।
ਲੋਕਲ ਨੰਬਰ ਟਰੈਕਟਰ ਹੈ, Talwandi Sabo, ਆਪਣੇ ਆਪ ਦੇ ਨਾਮ ਹੈ ਇਹ।
ਠੀਕ ਹੈ ਜੀ, ਪੀ ਬੀ ਪੰਤਾਲੀ।
ਪੰਤਾਲੀ
ਠੀਕ ਹੈ। ਲੈ ਬਾਈ, ਬਾਈ ਦਾ ਖੁਦ ਦਾ ਨਾਮ ਹੈਗਾ ਤੇ ਚਾਲ ਚਲਾਵੇ ਤਾਂ ਤੈਨੂੰ ਤਾਂ ਪਤਾ ਹੀ ਹੋਊ ਬਾਈ ਯਾਰ।
ਬਿਲਕੁਲ ਵੀਰੇ, ਆਪਣੇ ਘਰੇ ਰੱਖਿਆ ਹੋਇਆ ਇਹ ਦੋ ਸਾਲ।
ਠੀਕ ਹੈ ਜੀ। ਠੀਕ ਹੈ ਬਾਈ ਜੀ। ਬਾਈ ਕਹਿੰਦਾ ਘਰੇ ਰੱਖਿਆ ਹੋਇਆ ਹੈਗਾ ਤੇ ਨਾਲ ਦੀ ਟਾਇਰ ਨੇਗੇ ਸੱਤਰ ਪੈਸੇ ਵਾਂਗੂ ਤੇ ਸੋਲਾਂ ਦੇ ਟਾਇਰਾਂ 'ਚ ਹੈਗਾ ਤੇ ਸਾਰਾ ਓਰੀਜਨਲ ਹੀ ਹੈ ਬਾਈ ਜਿੰਨਾ ਹੈਗਾ।
ਹਾਂ, ਸਾਰਾ A to Z ਵੀਰੇ।
ਠੀਕ ਹੈ ਜੀ। ਤੇ ਕੀ ਡਿਮਾਂਡ ਕਰਦੇ ਬਾਈ ਜੀ?
ਇਹਦੀ ਪੰਜ ਦਸ ਮੰਗਦੇ ਆਪਾਂ, ਮੌਕੇ ਤੇ ਜਿੰਨਾ ਕਹੋਗੇ ਓਨਾ ਲੈਸ ਕਰ ਦਾਂਗੇ।
ਠੀਕ ਹੈ ਜੀ।
ਹੋਰ ਦੱਸੋ।
ਠੀਕ ਹੈ। ਮੇਰੀ ਵੀਡੀਓ ਦੇਖ ਕੇ ਆ ਗਿਆ ਦਸ ਹਜ਼ਾਰ ਰੁਪਇਆ, ਪੰਜ ਲੱਖ ਦੇ ਦਾਂਗੇ।
ਬਿਲਕੁਲ ਬਾਈ ਬਿਲਕੁਲ, ਕੋਈ ਗੱਲ ਹੀ ਨਹੀਂ ਯਾਰ।
ਠੀਕ ਹੈ ਬਾਈ। ਮੇਰੀ ਵੀਡੀਓ ਦੇਖ ਕੇ ਆਉਂਗੇ ਬਾਈ ਜੀ, ਬਾਈ ਕਹਿੰਦਾ ਦਸ ਹਜ਼ਾਰ ਰੁਪਏ ਦੀ ਛੂਟ ਹੋ। ਠੀਕ ਹੈ ਬਾਈ। ਤੇ ਅਗਲਾ ਹੈਗਾ ਬਾਈ ਜੀ ਸੋਨਾਲੀਕਾ ਡੀ I ਸੱਤ ਸੌ ਪੰਜਾਹ ਦਾ। ਕਿੰਨੇ ਮਾਡਲ ਹੈ ਬਾਈ ਜੀ?
ਇਹ ਛੇ ਮਾਡਲ ਹੈ ਵੀਰੇ।
ਛੇ ਮਾਡਲ ਹੈਗਾ ਤੇ ਸਟਾਰਟਿੰਗ ਵਾਲਾ ਸਾਈਡ ਜਿਹੜਾ ਆ ਗਿਆ ਨਾ।
ਹਾਂਜੀ ਹਾਂਜੀ, ਟਾਇਰ ਸੱਤਰ ਪਝੱਤਰ ਪੈਸੇ ਚਾਰੇ ਵੀਰੇ, ਅਗਲੇ ਫਰੰਟ ਨਵੇਂ ਹੈ,
ਠੀਕ ਹੈ। ਤੇ ਟਾਇਰ ਟੱਪੇ ਦੀ ਗੱਲ ਕਰੀਏ ਬਾਈ? ਚਾਰੇ ਲੈ ਵੀ ਫਰੰਟ ਨਵੇਂ ਹੈਗੇ, ਦੇਖ ਵੀ ਸਕਦੇ ਹੋ।
ਡਾਊਨ ਲੱਭਦੇ।
ਠੀਕ ਹੈ ਬਾਈ ਜੀ।
ਤੇ ਸਾਰਾ ਓਰੀਜਨਲ ਹੀ ਹੈ ਬਈ ਜਿੰਨਾ ਵੀ ਹੈਗਾ?
ਹਾਂ, ਇਹਦੀ ਖਾਸੀਅਤ ਇਹ ਹੈ ਵੀ ਸਾਰਾ ਓਰੀਜਨਲ ਹੈ A to Z, ਤੇ ਬਹੁਤ ਥੋੜਾ ਖੁੱਲਿਆ ਹੈਗਾ, ਕਿਤੋਂ ਕਿਤੋਂ ਜੇ ਖੁੱਲਿਆ ਮਾੜਾ ਮੋਟਾ।
ਠੀਕ ਹੈ ਜੀ, ਠੀਕ ਹੈ ਜੀ,
ਸਾਰਾ ਓਰੀਜਨਲ ਟਰੈਕਟਰ, ਚਲਾਈ ਚ ਪੂਰਾ ਸਾਫ਼ ਹੈ। ਮਤਲਬ ਐ ਮਤਲਬ ਵੀ ਆਪਾਂ ਤੇਰਾਂ ਚੌਦਾਂ ਮਾਡਲ ਵਰਗਾ ਟਰੈਕਟਰ ਪਿਆ ਚਲਾਵੇ ਜੀ, ਬਹੁਤ ਚੰਗਾ ਟਰੈਕਟਰ।
ਠੀਕ ਹੈ ਜੀ। ਚੱਲ ਚਲਾ।
ਹਾਂ, ਪੰਜਾਬ ਨੰਬਰ ਹੈ।
ਠੀਕ ਹੈ ਬਾਈ, ਪੰਜਾਬ ਨੰਬਰ ਹੈਗਾ, ਕਿਉਂਕਿ ਸਾਰਾ ਦੱਸ ਵੀ ਰਿਹਾ ਨਾ ਟਰੈਕਟਰ ਓਰੀਜਨਲ ਆ, ਕਿਉਂਕਿ ਵੀਰੇ ਆਹ ਚੀਜ਼ਾਂ ਹੋਣੀਆਂ ਨਹੀਂ ਚਾਹੀਦੀਆਂ ਤੇ ਤੇ ਸਾਦੇ ਸਟੀਅਰਿੰਗ ਚ ਆ ਗਿਆ।
ਹਾਂ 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 ਸਾਦੇ ਸਟੀਅਰਿੰਗ।
ਠੀਕ ਹੈ ਜੀ। ਤੇ ਕੀ ਡਿਮਾਂਡ ਆ ਬਾਈ ਜੀ ਇਹਦੀ?
ਇਹਦਾ ਮੰਗਦੇ ਤੇ ਦੋ ਪਚਾਸੀ ਹੈ ਵੀਰੇ, ਆਪਾਂ ਦੋ ਲੱਖ ਪੈਂਹਠ ਹਜ਼ਾਰ ਦਾ ਟਰੈਕਟਰ ਦੇ ਦਾਂਗੇ ਯਾਰ।
ਠੀਕ ਹੈ ਜੀ, ਦੋ ਪਚਾਸੀ ਮੰਗਦੇ ਆ ਤੇ ਦੋ ਲੱਖ ਪੈਂਹਠ ਹਜ਼ਾਰ ਰੁਪਏ ਦੇ ਦੇਣਗੇ।
ਹਾਂ
ਤੇ ਕਾਗਜ਼ ਪੱਤਰ ਬਾਈ ਜੀ?
ਬਿਲਕੁਲ, ਕਾਗਜ਼ ਪੱਤਰਾਂ ਦੀ ਫੁੱਲ ਜ਼ਿੰਮੇਵਾਰੀ ਹੈ। ਪਹਿਲ ਤੇ ਕਾਗਜ਼ ਪੱਤਰ ਟਰੈਕਟਰ ਬਾਅਦ ਚ ਹੈ।
ਠੀਕ ਹੈ ਜੀ,
ਉਹ ਹਾਂ, ਉਹ ਮਾਲਕ ਅਗਲੇ ਫਿੱਟ ਕਰਨ, ਜੇ ਉੱਨੀ ਇੱਕੀ ਲੱਗਦੀ ਹੈ ਛੱਡ ਜਾਣ, ਕਾਗਜ਼ਾਂ ਦੀ ਸਾਡੀ ਜ਼ਿੰਮੇਵਾਰੀ ਹੈ।
ਟਰੈਕਟਰ ਬਾਅਦ ਚੋਂ। ਠੀਕ ਠੀਕ ਹੈ ਜੀ, ਪਹਿਲਾਂ ਠੀਕ ਹੈ ਬਾਈ ਜੀ। ਬਾਈ ਕਹਿੰਦਾ ਕਾਗਜ਼ ਪੱਤਰਾਂ ਦੀ ਸੌ ਪਰਸੈਂਟ ਉਹਦੀ ਵੀ ਜ਼ਿੰਮੇਵਾਰੀ ਹੈਗੀ।
ਚਾਹੇ ਪਾਸਿੰਗ ਵੀ ਨਹੀਂ, ਉਹਦੀ ਵੀ ਜ਼ਿੰਮੇਵਾਰੀ ਆਪਣੀ ਹੈ ਯਾਰ। ਹਾਂ, ਆਪਣੀ ਬਿਲ ਬਿਲਕੁਲ ਬਾਈ, ਬਿਲਕੁਲ।
ਠੀਕ ਹੈ ਜੀ, ਜਿੰਨਾ ਟਾਈਮ ਮਰਜ਼ੀ ਚਲਾਓ, ਪਹਿਲਾਂ ਕਾਗਜ਼ ਪੱਤਰ। ਠੀਕ ਹੈ ਜੀ। ਲਓ ਬਾਈ, ਅੱਗੇ ਆ ਗਿਆ ਅੱਠ ਸੌ ਪਚਵੰਜਾ ਥ੍ਰੀ ਸਟਾਰ ਚ। ਇਹ ਕਿੰਨੇ ਮਾਡਲ ਆ ਬਾਈ ਜੀ?
ਇਹ ਅੱਠ ਮਾਡਲ ਹੈ ਵੀਰੇ,
ਲੈ ਵੀ ਇੱਕ ਅੱਠ ਮਾਡਲ ਹੈਗਾ, ਕੰਡੀਸ਼ਨ ਦਾ ਪੂਰਾ ਸਾਫ ਪਿਆ ਹੈਗਾ। ਮਗਰਾਟ ਵੀ ਬਾਈ ਜੀ ਤੁਸੀਂ ਚੈੱਕ ਕਰ ਸਕਦੇ ਹੋਗੇ, ਕੋਈ ਜਾਰ ਫਰ ਨਹੀਂ ਹੈਗੀ ਤੇ ਕੰਡੀਸ਼ਨ ਵੀ ਪੂਰੀ ਓਕੇ ਪਈ ਹੈ।
ਆਹ ਟਾਇਰ ਚਾਰੇ ਨਵੇਂ ਹੈ ਇਹਦੇ।
ਚਾਰੋਂ ਟਾਇਰ ਨਵੇਂ ਨੇ। ਲੈ ਵੀ ਤੁਹਾਨੂੰ ਮਾਰਕਾ ਵੀ ਦਿਖਾ ਦਈਏ, ਜੇਕੇ ਦੇ ਟਾਇਰ ਨੇ ਨਾ ਬਾਈ ਜੀ, ਸੋਲਾਂ ਨੰਬਰ ਇੱਕ ਜੇਕੇ ਦੇ ਟਾਇਰ ਨੇਗੇ ਤੇ ਫਰੰਟ ਟਾਇਰ ਵੀ ਬਾਈ ਜੀ ਜਮਾ ਨਵੇਂ ਪਏ ਨੇ, ਲੈ ਵੀ ਦੇਖ ਸਕਦੇ ਹੋਗੇ।
ਹਾਂ, ਸੋਲਾਂ ਨੰਬਰ ਇੱਕ।
ਤੇ ਕੰਡੀਸ਼ਨ ਦਾ ਵੀ ਓਕੇ ਵਾ, ਸਾਦੀ ਕਟਾਈ ਵਾਲਾ ਆ ਗਿਆ ਨਾ ਜੀ, ਸਾਦੀ ਕਟਾਈ ਚ ਆ ਗਿਆ।
ਹਾਂਜੀ ਹਾਂਜੀ,
ਤੇ ਕੀ ਡਿਮਾਂਡ ਆ ਬਾਈ ਇਹਦੀ?
ਇਹਦੀ ਬਸ ਤਿੰਨ ਲੱਖ ਦਸ ਹਜ਼ਾਰ ਹੀ ਹੈ ਵੀਰੇ।
ਠੀਕ ਹੈ ਜੀ। ਤੇ ਚਾਲ ਚਲਾਵੇ ਦੀ ਗੱਲ ਕਰੀਏ ਬਾਈ ਜੀ, ਬਹੁਤ ਵਧੀਆ ਹੈਗਾ ਬਾਈ ਕਹਿੰਦਾ, ਘੈਂਟ ਟਰੈਕਟਰ ਪਿਆ।
ਬਹੁਤ ਵਧੀਆ, ਬਹੁਤ ਵਧੀਆ।
ਤੇ ਇਹਦੇ ਨਾਲ ਵੀ ਟਰੈਕਟਰ ਕੱਟਿਆ ਜਾਊਗਾ।
ਹਾਂ ਹਾਂ, ਕਿਰਲੋਸਕਰ ਇੰਜਨ ਵਾਲਾ ਹੈ।
ਇਹ ਕਿਰਲੋਸਕਰ ਦੇ ਇੰਜਨ ਵਾਲਾ, ਜਿਹਦੀ ਕਹਿੰਦੇ ਵੀ ਡਿਮਾਂਡ ਵੀ ਵੱਧ ਆ ਗਈ, ਕਿਰਲੋਸਕਰ ਦੇ ਇੰਜਨ ਵਾਲਾ ਹੈਗਾ।
ਹਾਂਜੀ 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 ਹਾਂਜੀ।
ਇਹ ਵੀ ਦੇਖ ਹੀ ਸਕਦੇ ਹੋ। ਤੇ ਕੰਡੀਸ਼ਨ ਚੈੱਕ ਕਰ ਲਓ ਇੱਕ ਵਾਰੀ ਟਰੈਕਟਰ ਦੀ, ਪੂਰਾ ਲਿੰਕ ਤੇ ਡਬਲ ਡਿਸਟ੍ਰੀਬਿਊਟਰ ਆ ਗਿਆ।
ਹਾਂ ਹਾਂ, ਬਾਕੀ ਇੱਕ ਗੱਲ ਹੋਰ ਵੀ ਹੈ ਵੀਰੇ, ਆਪਾਂ ਮੰਨ ਲਾ ਟਾਪ ਲਿੰਕ ਕਰੋ ਡਰਾਈਵਰ ਵਗੈਰਾ, ਮੰਨ ਲਓ ਡੰਡਾ ਫੱਟੀ, ਉਹ ਜੇ ਨਾ ਵੀ ਹੋਊਗੀ ਆਪਾਂ ਨਾਲ ਦੀ ਨਾਲ ਦੇਵਾਂਗੇ ਫਿਰ ਵੀ।
ਹਾਂਜੀ ਹਾਂਜੀ, ਠੀਕ ਹੈ, ਫਿਰ ਵੀ ਦੇਵਾਂਗੇ।
ਹਾਂ
ਜਿਵੇਂ ਆਪਾਂ ਕਹਿ ਦਈਏ ਵੀ ਜੇ ਛਾਤਰੀ ਨਾਲ ਨਹੀਂ ਹੈਗੀ, ਚਲੋ ਉਹ ਤਾਂ ਗੱਲ ਅਲੱਗ ਦੀ ਹੈਗੀ, ਪਰ ਜਿਹੜੀ ਚੀਜ਼ਾਂ ਕਹੋਗੇ ਤੁਹਾਨੂੰ ਉਹ ਚੀਜ਼ਾਂ ਵੀਡੀਓ 'ਚ ਦੇਖੋਗੇ ਨਾਲ ਦੀਆਂ ਨਾਲ ਦੀ ਹੀ ਮਿਲਣਗੀਆਂ ਤੁਹਾਨੂੰ,
ਹਾਂ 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 ਹਾਂ, ਜੇ ਨਾ ਵੀ ਮੌਕੇ ਤੇ ਟਰੈਕਟਰ ਵਿੱਚ ਉਹ ਮਿਲ ਜੂਗੀ ਆਪਾਂ ਨੂੰ, ਕੋਈ ਗੱਲ ਨਹੀਂ।
ਬਾਅਦ ਚੋਂ ਵੀ ਮਿਲ ਜੂਗੀ,
ਹਾਂ ਹਾਂ, ਨਾਲ ਦੀ ਨਾਲ ਦੂਜੇ ਟਰੈਕਟਰ ਦਾ ਦੇ ਦਾਂਗੇ, ਚਾਹੇ ਕਿਵੇਂ ਕਰੀਏ ਆਪਾਂ ਦੇ ਦਾਂਗੇ।
ਜਿਵੇਂ ਮਰਜ਼ੀ ਕਰੀਏ। ਬਾਈ ਕਹਿੰਦਾ ਆਪਾਂ ਦੇ ਦਾਂਗੇ ਫੁੱਲ ਜਿੰਮ ਜਿਵੇਂ।
ਹਾਂ ਹਾਂ, ਆਲੇ ਨਿਰਾਸ਼ ਨਹੀਂ ਕਰਨਾਗਾ।
ਠੀਕ ਹੈ, ਫੁੱਲ ਜਿੰਮੇ, ਖਾਲੀ ਨਹੀਂ ਭੇਜਣਾ ਹੈਗਾ।
ਨਹੀਂ ਨਹੀਂ ਵੀਰੇ, ਕੋਈ ਨਹੀਂ।
ਠੀਕ ਹੈ ਜੀ। ਤੇ ਅਗਲਾ ਕਿਹੜਾ ਟਰੈਕਟਰ ਬਾਈ?
ਫਾਰਮ ਟਰੈਕ ਪੰਜਾਹ ਗਾ, ਸਤਾਨਵੇਂ ਮਾਡਲ, ਓਰੀਜਨਲ ਟਰੈਕਟਰ ਸਾਰਾ।
ਲੈ ਵੀ ਫਾਰਮ, ਲੈ ਵੀ ਫਾਰਮ ਟਰੈਕ ਪੰਜਾਹ ਦਾ ਸਾਰਾ ਓਰੀਜਨਲ ਟਰੈਕਟਰ ਹੈਗਾ। ਬਾਕੀ ਕੰਡੀਸ਼ਨ ਚੈੱਕ ਵੀ ਕਰ ਸਕਦੇ ਹੋਗੇ। ਤੇ ਕਿੰਨੇ ਮਾਡਲ ਆ ਬਾਈ ਜੀ?
ਇਹ ਸਤਾਨਵੇਂ ਵੀਰੇ, ਫਰੰਟ ਟਾਇਰ ਜੇਕੇ ਦੇ ਨਵੇਂ ਹੈ, ਪਿਛਲੇ ਮਤਲਬ ਐਕਸਾਈਡ ਆ ਗਏ ਦੇਸੀ ਚ ਹੈਗੇ ਸੱਠ ਕੁ ਪੈਸੇ ਟਾਇਰ ਆ।
ਠੀਕ ਹੈ ਜੀ, ਠੀਕ ਹੈ, ਠੀਕ ਹੈ।
ਬੱਤੀਆਂ ਵਗੈਰਾ ਨਾ ਨਾਲ ਦੀਆਂ ਨੇ।
ਲੈ ਵੀ ਨਾਲ ਦੀਆਂ ਪਈਆਂ ਨੇ ਹਜੇ ਤੱਕ।
ਹਾਂ, ਮਗਰ ਯਾਰ ਨਾਲ ਦੇ ਬਿਲਕੁਲ ਵਧੀਆ ਪਏ ਟਰੈਕਟਰ।
ਠੀਕ ਹੈ ਜੀ। ਲੈ ਵੀ ਮਗਰਾਟ ਵਗੈਰਾ ਪੂਰੇ ਸਾਫ਼ ਪੈਣਗੇ, ਕੰਡੀਸ਼ਨ ਦਾ ਵੀ ਟਰੈਕਟਰ ਪੂਰਾ ਸਾਫ਼ ਹੈ।
ਹਾਂ ਹਾਂ, ਰੰਬਾ ਰੰਬਾ ਦਾ ਬਹੁਤ ਸਾਫ਼ ਪਿਆ ਹੈਗਾ।
ਲੈ ਵੀ ਜਿੰਨਾ ਵੀ ਹੈਗਾ ਮਤਲਬ ਆਪਾਂ ਕਹੀਏ ਜੈਨੂਅਨ ਰੰਗ ਹੈਗਾ।
ਹਾਂ ਹਾਂ, Genuine genuine genuine.
ਠੀਕ ਹੈ ਬਾਈ ਜੀ। ਤੇ ਕੀ ਡਿਮਾਂਡ ਆ ਬਾਈ ਇਹਦੀ?
ਇੱਕ ਪੈਂਤੀ ਸਿਰਫ।
ਇੱਕ ਪੈਂਤੀ। ਤੇ ਠੀਕ ਹੈ ਜੀ, ਇੱਕ ਪੈਂਤੀ ਹੈਗੀ।
ਹਾਂ ਹਾਂ, ਬਸ ਇਹ ਵੀਹ ਦਾ ਦੇ ਦਾਂਗੇ ਬਾਈ ਯਾਰ।
ਤੇ ਹੋ ਜਾਊਗਾ, ਵੀਹ ਦਾ ਦੇ ਦੋਗੇ, ਪੰਦਰਾਂ ਹਜ਼ਾਰ ਰੁਪਏ ਛੂਟ।
ਹਾਂ ਹਾਂ,
ਤੇ ਇੰਜਨ ਗੇਅਰ ਦੀ?
ਚੰਗਾ ਹੈ ਵੀਰੇ।
ਇੰਜਨ ਗੇਅਰ ਦਾ ਚੰਗਾ ਗਾ।
ਹਾਂ ਹਾਂ, ਹਰਿਆਣਾ ਨੰਬਰ ਹੈ, ਪੰਜਾਬ ਦੇ ਵਿੱਚ ਨਾ ਹੈਗਾ।
ਠੀਕ ਆ ਬਾਈ ਜੀ, ਪੰਜਾਬ ਦੇ ਵਿੱਚ ਨਾਮ ਹੋਇਆ ਹੋਇਆ।
ਹਾਂ ਹਾਂ ਹਾਂ,
ਠੀਕ ਹੈ ਜੀ ਬਾਈ, ਹਰਿਆਣਾ ਨੰਬਰ ਆ, ਪੰਜਾਬ ਦੇ ਵਿੱਚ ਨਾਮ ਹੋਇਆ ਹੋਇਆ।
ਹੂੰ ਹੂੰ।
ਤੇ ਅਗਲਾ ਬਾਈ ਜੀ?
ਇਹ ਤੇਰਾਂ ਮਾਡਲ ਹੈ ਬਾਈ।
ਲੈ ਵੀ ਫਰੰਟ ਟਾਇਰ ਨਵੇਂ ਨੇਗੇ, ਕਿਉਂਕਿ ਆਪ ਹੀ ਬੋਲ ਰਹੇ ਨੇ, ਤੇ ਫਰੰਟ ਟਾਇਰ ਹੈ ਵੀ ਵੱਡੇ ਨੇਗੇ, ਰੈਡੀਅਲ ਵਾਲੇ ਮੋਡੀਫਾਈ ਕਹਿੰਦੇ ਨੇਗੇ, ਤੇ ਵਧੀਆ ਵਾਲੇ ਜਿਹਨੂੰ ਕਹਿੰਦੇ ਬੇਕੇਟੀ ਦੇ।
ਹਾਂ ਹਾਂ, ਜੋ ਆਪਾਂ ਮੋਡੀਫਾਈ ਕਹਿੰਦੇ ਨੇ ਬੀਕੇਟੀ ਤੇ। ਹਾਂਜੀ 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 ਸਰ, ਹਾਂਜੀ।
ਠੀਕ ਹੈ ਬਾਈ ਜੀ, ਫੋਰ ਸਟਾਰ ਚ ਆ ਗਿਆ, ਅੱਠ ਸੌ ਪਚਵੰਜਾ, ਤੇ ਸਾਊਂਡ ਸਿਸਟਮ ਵਿੱਚ ਹੀ ਹੋ ਬਾਈ।
ਹਾਂ, ਸਾਰਾ ਕੁਝ ਵਿੱਚ ਵੀਰੇ।
ਠੀਕ ਹੈ ਜੀ, ਲਾਈਵ ਕੰਡੀਸ਼ਨ ਚੈੱਕ ਵੀ ਕਰ ਲਓ ਟਰੈਕਟਰ ਦੀ, ਪੂਰਾ ਕੋਕਾ ਪੀਸ ਮੋਡੀਫਾਈ ਪੂਰਾ ਕਰਵਾਇਆ ਹੋਇਆ ਬਾਈ ਨੇ, ਹਨਾ। ਠੀਕ ਹੈ, ਬਠਿੰਡਾ ਨੰਬਰ ਹੈਗਾ।
ਬਠਿੰਡਾ ਨੰਬਰ ਹੈ ਇਹਦਾ।
ਕਿੰਨੇ ਮਾਡਲ ਹੈ ਬਾਈ ਜੀ?
ਤੇਰਾਂ ਵੀਰੇ, ਤੇਰਾਂ।
ਲੈ ਵੀ ਤੇਰਾਂ ਮਾਡਲ ਹੈਗਾ। ਤੇ ਇਹਦੇ ਦਾ ਹੋ ਜਾਊਗਾ ਨਾ ਲੋਨ ਵਗੈਰਾ ਜੇ ਕਹੀਏ ਆਪਾਂ ਨੂੰ।
ਹਾਂਜੀ ਹਾਂਜੀ ਹਾਂਜੀ, ਫਸਟ ਪਾਰਟੀ ਦਾ।
ਠੀਕ ਹੈ ਜੀ, ਫਸਟ ਪਾਰਟੀ ਦਾ ਹੈਗਾ। ਇਹ ਵੀ ਤੇਰਾਂ ਮਾਡਲ ਹੈਗਾ, ਫਸਟ ਪਾਰਟੀ ਦਾ, ਸੈਂਟਰ ਗੇਅਰ ਚ ਹੈਗਾ।
ਹਾਂ, ਇਹਦਾ ਆਪਾਂ ਹੁੱਡ ਦੇ ਦਾਂਗੇ ਅਲੱਗ ਤੌਰ ਤੇ, ਕੱਪੜੇ ਵਾਲੀ ਛਤਰੀ।
ਠੀਕ ਹੈ, ਹੁੱਡ ਵੀ ਦੇ ਦੋਗੇ, ਕੱਪੜੇ ਵਾਲੀ ਛੱਤ ਦੇ ਦੋਗੇ।
ਹਾਂ ਹਾਂ, ਤੇ ਨਹੀਂ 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 ਨਹੀਂ, ਹਾਂ, ਇਹਦਾ ਹੈਗਾ, ਮੰਨ ਲਾ ਆਪਾਂ ਉਤਾਰ ਰੱਖਿਆ ਹੈਗਾ, ਸਾਊਂਡ ਸਿਸਟਮ ਸਾਰਾ ਚੱਲਦਾ ਹੈਗਾ, ਵਧੀਆ ਇੱਕ ਨੰਬਰ ਕੰਮ ਹੈ।
ਠੀਕ ਹੈ ਬਾਈ ਜੀ, ਤੇ ਉਹਦਾ ਖਰਚਾ ਅਲੱਗ ਤੋਂ ਤਾਂ ਨਹੀਂ ਹੋਊਗਾ, ਇਹਦੇ ਵਿੱਚ ਹੀ ਹੋਊਗਾ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਤੇ ਕੀ ਡਿਮਾਂਡ ਆ ਬਾਈ ਇਹਦੀ?
ਇਹਦੀ ਚਾਰ ਚਾਲੀ ਹੈ ਵੀਰੇ ਬਸ।
ਠੀਕ ਹੈ, ਚਾਰ ਚਾਲੀ।
ਥੋੜੇ ਜਿਹਾ ਆਪਾਂ ਪਹਿਲੇ ਘੱਟ ਲਿਖਿਆ ਹੁੰਦਾ ਆਪਣਾ ਪੰਦਰਾਂ ਤੋਂ ਵੀਹ ਹਜ਼ਾਰ ਘੱਟ।
ਪਹਿਲੇ ਘੱਟ ਰੇਖਾ ਦਾ ਵੀ ਮੰਨ ਕੇ ਚੱਲੋ ਕਹਿ ਦਈਏ ਜਾਇਜ਼ ਰੇਟਾਂ ਟਰੈਕਟਰ ਆਪਣੇ ਕੋਲ ਖਰੀਦੋ।
ਹਾਂ ਹਾਂ, ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਅਗਲਾ ਜੀ?
ਇਹ ਦੋ ਸੌ ਪਚੱਤਰ ਟੀ ਯੂ ਵੀਰੇ, ਹਾਈ ਸਪੀਡ ਵਾਲਾ, ਦੋ ਹਜ਼ਾਰ ਦੋ ਮਾਡਲ ਹੈ ਇਹ।
ਠੀਕ ਹੈ ਜੀ, ਦੋ ਸੌ ਹਾਈ ਸਪੀਡ ਵਾਲਾ ਜਿਵੇਂ, ਠੀਕ ਹੈ, ਉਹ ਮੰਨ ਕੇ ਲਓ ਅਠਾਨਵੇਂ ਮਾਡਲ ਤੋਂ ਉੱਪਰ ਉੱਪਰ ਹਾਈ ਸਪੀਡ ਵਾਲੇ ਟਰੈਕਟਰ ਆਉਣ ਲੱਗੇ ਜਿਵੇਂ ਆਪਾਂ ਕਹਿ ਦਈਏ ਨਾ।
ਹਾਂਜੀ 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 ਹਾਂਜੀ।
ਠੀਕ ਹੈ ਜੀ, ਲੱਗਦਾ ਨਹੀਂ ਯਾਰ ਕੰਡੀਸ਼ਨ ਹੋ ਜੀ ਜਿਵੇਂ ਆਪਾਂ ਕਹਿ ਦਈਏ ਨਾ, ਪੂਰੀ ਸਾਫ ਪਈ ਆ ਬਾਈ।
ਇਹ ਦੋ ਹਜ਼ਾਰ ਦੋ ਮਾਡਲ ਹੈ ਵੀਰੇ, ਭੂਮੀ ਪੁੱਤਰ। ਹਾਂ ਠੀਕ ਹੈ, ਹਾਂਜੀ ਹਾਂਜੀ, ਵਧੀਆ। ਹਾਂ, ਟਾਇਰ ਪਿਛਲੇ, ਹਾਂ ਪਿਛਲੇ ਟਾਇਰ ਪਚਾਸੀ ਪੈਸੇ ਹੈ, ਪਚਾਸੀ ਤੋਂ ਨੱਬੇ ਪੈਸੇ।
ਲੈ ਵੀ ਪਿਛਲੇ ਪਾਸੇ ਪਚਾਸੀ ਤੋਂ ਨੱਬੇ ਪੈਸੇ, ਲੈ ਵੀ ਫਰੰਟ ਜਮਾ ਨਵੇਂ ਨੇਗੇ, ਤੇ ਪਵਾ ਕੇ ਲਿਆਤੇ ਨੇ ਨਾ।
ਫਰੰਟ ਨਵੇਂ ਟਾਇਰ ਨੇ। ਹਾਂ ਹਾਂ, ਇਹਦਾ ਨੰਬਰ ਆਰ ਜੇ ਹੈ ਵੀਰੇ।
ਠੀਕ ਹੈ ਜੀ, ਤੇ ਆਰ ਜੀ ਨੰਬਰ ਆ ਗਿਆ ਰਾਜਸਥਾਨ ਦਾ।
ਹਾਂ, ਤੇ ਆਨਲਾਈਨ ਕਾਪੀ ਬੋਲਦੀ, ਇਹਦੀ ਪਾਸਿੰਗ ਸਤਾਈ ਤੱਕ ਹੈ।
ਠੀਕ, ਪੰਜ ਸਤਾਈ ਤੱਕ ਹੈਗਾ।
ਹਾਂ, ਅਗਲਾ ਇਹਨੂੰ ਸਿੱਖਣਾ ਵਾਲੇ ਕੁਛ ਹੀ ਕਰਵਾ ਲੇ, ਹੋ ਸਕਦਾ ਇਹਦੇ।
ਠੀਕ ਹੈ, ਸਾਰਾ ਕੁਝ ਹੋ ਸਕਦਾ ਜਿਵੇਂ ਆਪਣੇ।
ਹਾਂ, ਕੀਮਤ ਸਿਰਫ ਇਹਦੀ ਇੱਕ ਲੱਖ ਪਝੱਤਰ ਹਜ਼ਾਰ ਹੀ ਹੈ।
ਲੈ ਵੀ ਇੱਕ ਲੱਖ ਪਝੱਤਰ ਹਜ਼ਾਰ, ਤੁਸੀਂ ਐਂ ਲਾ ਕੇ ਚੱਲੋ ਵੀ ਜਿਵੇਂ ਆਪਾਂ ਕਹਿ ਦਈਏ ਨਾ ਸ਼ੋਰ ਲਾ ਕੇ ਧਰੀ ਹੋਈ ਲੱਗਿਆ ਕੰਮ ਹੈਗਾ, ਪੂਰਾ ਸਾਫ ਹੈ ਟਰੈਕਟਰ ਦੀ ਕੰਡੀਸ਼ਨ ਤੁਸੀਂ ਚੈੱਕ ਵੀ ਕਰ ਸਕਦੇ ਹੋ, ਨਵੇਂ ਵਰਗਾ ਟਰੈਕਟਰ
ਹਾਂ ਹਾਂ, ਪੰਜਾਬ ਨੰਬਰ ਨਾਲੋਂ ਵੀਰੇ ਇਹਦੇ ਸੱਤਰ ਹਜ਼ਾਰ ਕੀਮਤ ਘੱਟ ਹੈ ਇਸ ਟਾਈਮ।
ਪੰਜਾਬ ਨਾਲੋਂ।
ਹਾਂ ਜੀ, ਪੰਜਾਬ ਨੰਬਰ ਟਰੈਕਟਰ ਸਵਾ ਦੋ ਲੱਖ ਕੀਮਤ ਹੁੰਦੀ ਜਾਂ ਦੋ ਪੰਤਾਲੀ ਪੰਤਾਲੀ ਦੇ ਕਰੀਬ।
ਠੀਕ ਹੈ ਜੀ,
ਸਿਰਫ ਇਹਦੀ ਮੰਨ ਲਾ ਇੱਕ ਪਝੱਤਰ ਹੀ ਰੱਖੀ ਆਪਾਂ।
ਇੱਕ ਪਝੱਤਰ ਹੀ ਰੱਖੇ ਬਾਈ ਕਹਿੰਦਾ, ਇੰਜਨ ਗੇਅਰ ਦਾ ਬਾਹਰ ਕੇ ਲਿਆ ਸਕਦਾ, ਹਾਈ ਸਪੀਡ 'ਚ ਆ ਗਿਆ ਬਾਈ ਜੀ।
ਇੰਜਨ ਗੇਅਰ ਦਾ ਬਾਹ ਕੇ ਲਿਜਾ ਸਕਦਾ ਗਾ, ਵੱਡਾ ਬੰਪਰ ਬੰਪਰ ਸਾਰਾ ਨਾਲ ਦਾ, ਬਾਕੀ ਹਾਈ ਸਪੀਡ ਵਾਲਾ ਵੀਰੇ ਇਹ ਤਾਂ।
ਲੈ ਵੀ ਨਾਲ ਹਾਈ ਸਪੀਡ ਵਾਲਾ ਕਹਿਣ ਦੀ ਲੋੜ ਹੀ ਨਹੀਂ ਹੈ ਨਾ।
ਹਾਂ,
ਠੀਕ ਹੈ ਜੀ, ਤੇ ਅਗਲਾ ਬਾਈ ਜੀ?
ਬਸ।
ਠੀਕ ਹੈ, ਤੇ ਇਹ ਤੋਂ ਬਿਨਾਂ ਲੋਕੇਸ਼ਨ ਕੀ ਹੈ ਬਾਈ ਜੀ?
ਲੋਕੇਸ਼ਨ ਆਪਣਾ ਪਿੰਡ ਗਿਆਨਾ ਵੀਰੇ, ਇੱਥੋਂ ਤਲਵੰਡੀ ਸਾਬੋ ਤੋਂ ਹੈਗਾ ਬਾਰਾਂ ਕਿਲੋਮੀਟਰ।
ਠੀਕ ਹੈ ਜੀ, ਠੀਕ ਹੈ ਜੀ,
ਹਾਂ, ਕਦੋਂ ਵੀ ਆਪਾਂ ਜੇ ਘਰੇ ਵੀ ਨਾ ਹੋਈਏ, ਕਦੋਂ ਵੀ ਟਰੈਕਟਰ ਕੋਈ ਵੀ ਆਪਦਾ ਟਰਾਈ ਕਰਕੇ ਲਿਆ ਸਕਦਾ ਗਾ, ਕੋਈ ਦਿੱਕਤ।
ਠੀਕ ਹੈ, ਠੀਕ ਹੈ ਜੀ। ਤੇ ਹੋਰ ਵੀ ਟਰੈਕਟਰ ਵੀ ਹੁੰਦੇ ਨੇ ਬਾਈ ਜੀ ਆਪਣੇ ਕੋਲੇ?
ਹਾਂ, ਹਰ ਤਰ੍ਹਾਂ ਦੇ ਹੁੰਦੇ ਆ।
ਠੀਕ ਹੈ ਬਾਈ ਜੀ, ਧੰਨਵਾਦ ਬਾਈ ਜੀ, ਬਹੁਤ ਵਧੀਆ ਲੱਗਿਆ ਗੱਲਬਾਤ ਕਰਕੇ।
ਧੰਨਵਾਦ ਜੀ, ਆਇਆਂ ਨੂੰ ਜੀ।
ਠੀਕ ਹੈ ਬਾਈ ਜੀ। ਲਓ ਬਾਈ ਜੀ, ਵੀਡੀਓ ਵਧੀਆ ਲੱਗੀ ਲਾਈਕ ਕਮੈਂਟ ਸ਼ੇਅਰ ਕਰਨਾ ਨਾ ਭੁੱਲਣਾ। ਮਿਲਦੇ ਕਿਸੇ ਨਵੀਂ ਵੀਡੀਓ ਨਾਲ, ਤਦ ਤੱਕ ਲਈ ਧੰਨਵਾਦ।